ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਨਮਸਕਾਰ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਜੀ ਸਾਰਿਆਂ ਦਾ? ਸਾਰੇ ਦੋਸਤ ਭੈਣ ਭਰਾ ਕੀ ਕਰ ਰਹੇ ਆ ਜੀ? ਗਰਮੀ ਗੁਰਮੀ ਬਹੁਤ ਹੋਈ ਆ ਤੇ ਮੀਂਹ ਪੈਂਦੇ ਨੇਗੇ, ਤੇ ਉੱਦਾਂ ਮੈਂ ਕਈ ਚੈਨਲ ਚੈਨਲਾਂ ਤੇ ਦੇਖਿਆ ਵੀ ਉਹ ਉਹ ਗੁੱਡੀਆਂ ਫੂਕਦੇ ਆ।
ਹਾਂਜੀ।
ਤੇ ਪਤਾ ਨਹੀਂ ਮੀਂਹ ਪੈਂਦਾ ਕਿ ਨਹੀਂ ਪੈਂ- ਪੈਂਦਾ।
ਹਾਂ, ਨਹੀਂ ਪੈ ਗਿਆ।
ਹਾਂ, ਕਈ ਹੋ ਸਕਦਾ ਗੁੱਡੀ ਫੂਕਣਾ ਪੈ ਜਾਂ ਪੈ ਜਾਂਦਾ ਹੋਊਗਾ।
ਗੁੱਡੀ ਪੈ ਗਿਆ, ਪੈ ਗਿਆ ਹੁਣ ਪੈ ਗਿਆ। ਇੱਕ ਦਿਨ ਤਾਂ ਕਾਫੀ ਮੀਂਹ ਪਿਆ, ਉਹ ਜਿੱਦਣ ਕਿਸੇ ਨੇ ਗੁੱਡੀ ਫੂਕੀ ਸੀ ਉੱਥੇ ਉਹਨਾਂ ਦੇ ਪਿੰਡ, ਪਰ ਮੀਂਹ ਸਾਡੇ ਪਿੰਡ ਪੈ ਗਿਆ।
ਹਾਂ, ਮੀਂਹ ਇੱਧਰ ਪੈ ਗਿਆ, ਮੁੜ ਕੇ ਫੇਰ ਨਹੀਂ ਪਿਆ। ਇੱਕ ਸਾਡੇ ਕੋਲ ਵੀ ਅੱਜ ਗੁੱਡੀ ਪਈ ਸੀ ਛੋਟੀ ਜੀ, ਅਸੀਂ ਉਹਨੂੰ ਅੱਗ ਲਾਈ ਤੇ ਦੋ ਕੁ ਮਿੰਟ ਪਿਆ, ਫੇਰ ਹਟ ਗਿਆ।
ਹਾਂ,
ਹੁਣ ਤੇ
ਚਲੋ ਫਿਰ ਜਿੱਡੀ ਕਿ ਤੁਸੀਂ ਗੁੱਡੀ ਫੂਕੀ ਓਨਾ ਕੁ ਮੀਂਹ ਪੈ ਗਿਆ।
ਹੁਣ ਕੋਈ ਵੱਡੀ ਵੱਡੀ ਬਣਾ ਕੇ ਤੇ ਫੇਰ ਅੱਗ ਲਾ ਕੇ ਦੇਖਦੇ ਆ, ਪਰ ਰੱਬ ਮੰਨਦਾ ਹੀ ਨਹੀਂ ਕਰੀ।
ਪਰ ਏਦਾਂ ਕੁਛ ਨਹੀਂ ਹੁੰਦਾ, ਇਹ ਤਾਂ ਐਵੇਂ ਇੱਕ ਪੁਰਾਣੀਆਂ ਗੱਲਾਂ ਆ ਏਦਾਂ।
ਆਹ ਗੱਲਾਂ ਹੀ ਆ ਨਾ, ਰੱਬ ਅੱਗੇ ਉੱਦਾਂ ਹੀ ਅੱਗੇ ਉੱਦਾਂ ਹੀ ਮੀਂਹ ਪੈਂਦੇ ਹੁੰਦੇ ਸੀ।
ਹਾਂਜੀ ਹਾਂ,
ਮੀਂਹ ਬੰਦ ਕਰਾਉਣ ਲਈ ਲੋਕੀ ਉਹ ਪਰ ਦਲੀਏ ਪਰਨਾਲਿਆਂ ਦੇ ਥੱਲੇ ਉਹ ਕੁਛ ਦੱਬਦੇ ਹੁੰਦੇ ਸੀ।
ਦਲੀਆ ਦਲੀਆ ਵੰਡਦੇ ਸੀ। ਨਹੀਂ, ਜਦੋਂ ਮੀਂਹ ਮੰਗਦੇ ਸੀ ਤਾਂ ਦਲੀਆ ਵੰਡਦੇ ਹੁੰਦੇ ਸੀ।
ਹਾਂ, ਬੜਾ ਕੁਛ ਕਰਦੇ ਸੀਗੇ,
ਤਾਂ ਜਦੋਂ ਫਿਰ ਮੀਂਹ ਜ਼ਿਆਦਾ ਆ ਜਾਣਾ ਤਾਂ ਫਿਰ ਜਾਂ ਮਾਂਹ ਦੱਬੋ ਕਹਿਣਾ, ਮਾਂਹ ਦੱਬੋ ਵਿਹੜੇ ਦੇ ਵਿੱਚ, ਤਾਂ ਕੱਚੇ ਵਿਹੜੇ ਹੁੰਦੇ ਸੀ, ਤਾਂ ਉਹਦੇ ਵਿੱਚ ਮਾਂਹ ਦੱਬੋ ਤਾਂ ਫੇਰ ਮੀਂਹ ਹਟ ਜਵੇ।
ਕਈ ਕੁਛ ਸੀਗਾ ਜੀ। ਹੂੰ, ਬਿਲਕੁਲ ਬਿਲਕੁਲ,
ਜੇ ਕਿਸੇ ਦੇ ਘਰ ਵਿਆਹ ਹੋਣਾ ਕੁੜੀ ਦਾ ਕਿਸੇ ਦਾ, ਤਾਂ ਕਹਿਣਾ ਮਾਂਹ ਦੱਬੋ ਮੀਂਹ ਹਟ ਜਵੇ, ਤਾਂ ਵਿਆਹ ਸੋਹਣਾ ਸੋਹਣਾ ਹੋ ਜਵੇ।
ਵਿਆਹ ਸੋਹਣਾ ਹੋ ਜਵੇ।
ਹਾਂਜੀ, ਅੱਗੇ ਵਿਆਹ ਵੀ ਤਾਂ ਘਰਾਂ 'ਚ ਹੀ ਕਰਦੇ ਸੀ ਸਾਰੇ।
ਬਿਲਕੁਲ ਬਿਲਕੁਲ, ਅੱਗੇ ਇੱਦਾਂ ਹੀ ਹੁੰਦਾ ਜੀ। ਸਹੀ ਗੱਲ, ਤਾਂ ਹੀ ਕਹਿੰਦੇ ਹੁੰਦੇ ਰੱਬਾ ਮੀਂਹ ਨਾ ਪਾਇਆ, ਅੱਜ ਸਾਡੇ ਵਿਆਹ ਆ।
ਹਾਂ, ਵਿਆਹ ਸੋਹਣਾ ਸੋਹਣਾ ਨਿਬੜ ਜਵੇ, ਕੰਮ ਹੋ ਜਵੇ।
ਤੇ ਹੁਣ ਪੈਲਸਾਂ 'ਚ ਹੁੰਦੇ, ਕੋਈ ਰੌਲਾ ਹੀ ਨਹੀਂ ਮੀਂਹ ਦਾ।
ਹੁਣ ਮੀਂਹ ਦਾ ਕੋਈ ਰੌਲਾ ਨਹੀਂ, ਤਾਂ ਹੀ ਮੀਂਹ ਪੈਣੋਂ ਵੀ ਹਟ ਗਿਆ।
ਹੂੰ ਹੂੰ ਇੱਦਾਂ
ਉਹ ਕਹਿੰਦਾ ਹੋਣਾ ਤੁਸੀਂ ਵੀ ਅੰਦਰ ਵੜ ਗਏ ਆ ਤਾਂ ਮੈਂ ਵੀ ਨਹੀਂ ਆਉਣਾ,
ਹਾਂ, ਮੈਂ ਨਹੀਂ ਹੁਣ ਵੜੀ ਜਾਓ ਅੰਦਰ, ਮੇਰੇ ਤੋਂ ਡਰ ਕੇ ਅੰਦਰ ਵੜੇ ਆ, ਵੜੇ ਰਹੋ ਅੰਦਰ, ਤੇ ਪੈਣਾ ਹੀ ਨਹੀਂ।
ਹੁਣ ਵੜੇ ਰਹੋ।
ਹਾਂ ਹਾਂ, ਇੱਦਾਂ। ਚਲੋ ਅਸੀਂ ਹਾਜ਼ਰ ਹੋ ਗਏ ਹਾਂ ਫਿਰ ਤੁਹਾਡੇ ਸਾਹਮਣੇ ਅੱਜ ਪ੍ਰੋਗਰਾਮ ਲੈ ਕੇ, ਭੁੱਲ ਗਏ ਲੋਕ ਬਾਤਾਂ ਪਾਉਣੀਆਂ, ਹੈ ਨਾ।
ਸਹੀ ਗੱਲ ਆ। ਭੁੱਲ ਗਏ ਲੋਕ ਬਾਤਾਂ ਪਾਉਣੀਆਂ। ਹਾਂਜੀ
ਤੇ ਪਹਿਲਾਂ ਆਪਾਂ ਦੱਸਦੇ ਹਾਂ ਸਾਰਿਆਂ ਨੂੰ ਪਿਛਲੀ ਬਾਤ ਦਾ ਜਵਾਬ।
ਹਾਂਜੀ, ਪਿਛਲੀ ਬਾਤ ਦਾ ਜਵਾਬ ਸੀ ਦਰਵਾਜ਼ਾ।
ਦਰਵਾਜ਼ਾ ਸੀ।
ਹਾਂਜੀ, ਤਾਂ ਸਾਰਿਆਂ ਨੂੰ ਭੁਲੇਖਾ ਲੱਗਾ, ਕਈਆਂ ਨੇ ਕੁਛ ਪਰਛਾਵਾਂ ਕਿਹਾ ਆ, ਪਰ ਪਰਛਾਵਾਂ ਨਹੀਂ ਜੀ, ਇਹਦਾ ਜਵਾਬ ਦਰਵਾਜ਼ਾ ਹੀ ਆ।
ਹੂੰ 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 ਦਰਵਾਜ਼ਾ ਆ।
ਤੂੰ ਚੱਲ ਤਾਂ ਮੈਂ ਆਇਆ, ਜਦੋਂ ਦਰਵਾਜ਼ਾ ਖੁੱਲ ਗਿਆ ਤਾਂ ਆਪਾਂ ਅੰਦਰ ਜਾਂਦੇ ਆ ਫੇਰ,
ਹੂੰ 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 ਸਹੀ ਗੱਲ ਆ।
ਇਸ ਲਈ ਦਰਵਾਜ਼ਾ।
ਤੇ ਦਰਵਾਜ਼ਾ, ਚਲੋ ਕੋਈ ਗੱਲ ਨਹੀਂ, ਸਾਰਿਆਂ ਨੇ ਜਵਾਬ ਦਿੱਤੇ ਆ ਤੇ ਵੀਡੀਓ ਦੇਖਦੇ ਆ।
ਹਾਂਜੀ, ਜਵਾਬ ਦਿੱਤੇ ਸਾਰਿਆਂ ਨੇ, ਤੁਹਾਡਾ ਬਹੁਤ ਬਹੁਤ thank you. ਤੁਸੀਂ ਕੋਸ਼ਿਸ਼ ਤਾਂ ਕੀਤੀ ਹੈ ਨਾ ਬੁੱਝਣ ਦੀ। ਚਲੋ ਕੋਈ ਨਹੀਂ, ਜੇ ਨਹੀਂ ਬੁੱਝ ਹੋਏ ਤਾਂ ਕੋਈ ਨਹੀਂ।
ਬਿਲਕੁਲ ਬਿਲਕੁਲ, ਕੋਸ਼ਿਸ਼ ਕੀਤੀ ਆ, ਇੰਨਾ ਹੀ ਬਹੁਤ ਆ। ਤੁਸੀਂ ਸਾਡੇ ਨਾਲ ਜੁੜਦੇ ਆ, ਸਾਡੇ ਲਈ ਟਾਈਮ ਕੱਢਦੇ ਆ, ਸਾਨੂੰ ਇੱਦਾਂ ਹੀ ਇੰਨਾ ਹੀ ਬਹੁਤ ਆ।
ਹਾਂਜੀ ਹਾਂ,
ਹੁਣ ਅਸੀਂ ਤੁਹਾਨੂੰ ਦੱਸਦੇ ਆ ਜੀ ਜਿਨ੍ਹਾਂ ਨੇ ਜਵਾਬ ਸਹੀ ਦਿੱਤੇ ਆ, ਹੈ ਨਾ।
ਹਾਂਜੀ
ਸਭ ਤੋਂ ਪਹਿਲਾਂ ਹੈ ਜੀ ਯੋਗਰਾਜ ਸੁਖਾਨਾ, ਪਰਮਜੀਤ ਕਲਸੀ ਤੇ ਰੀਨਾ ਬੱਬਰ। ਇਹਨਾਂ ਦਾ ਜੀ ਚੈਨਲ ਆਏ ਵੀ ਹੈ ਨਾ, ਮਾਈ ਨਾਨੂ ਗਾਰਡਨ, ਹੈ ਨਾ, ਅੰਮ੍ਰਿਤਸਰ ਤੋਂ ਆ।
ਹਾਂਜੀ ਹੂੰ
ਇਹਨਾਂ ਨੇ ਵੀ ਜਵਾਬ ਦਿੱਤਾ ਹੈ ਔਰ ਬਹੁਤ ਵਧੀਆ ਵੀਡੀਓ ਬਣਾਉਂਦੇ ਆ, ਜ਼ਰੂਰ ਇਹਨਾਂ ਦੇ ਚੈਨਲ ਤੇ ਜਾਓ। ਤੇ ਦੂਜਾ ਹੈ ਜੀ ਔਲਖ ਸੂਟ ਡਿਜ਼ਾਈਨਰ, ਕੁਲਵੰਤ ਕਲਸੀ, ਰੋਹਿਤ ਰੱਤੂ, ਕੁਲਵੀਰ ਕੌਰ, ਕੁਲਦੀਪ ਚੀਤਾ।
ਹਾਂਜੀ,
ਇਹਨਾਂ ਨੇ ਜਵਾਬ ਸਹੀ ਦਿੱਤੇ ਆ। ਬਹੁਤ ਬਹੁਤ ਇਹਨਾਂ ਦਾ ਧੰਨਵਾਦ। Welcome, ਸਾਡੇ ਚੈਨਲ ਤੇ ਸਵਾਗਤ ਹੈ ਤੁਹਾਡਾ।
ਸਾਰਿਆਂ ਦਾ ਬਹੁਤ ਬਹੁਤ thank you. ਤੁਸੀਂ ਸਾਡੀ ਵੀਡੀਓ ਦੇਖਦੇ ਆ ਤਾਂ ਇੱਦਾਂ ਸਾਨੂੰ ਵੀ ਤੁਹਾਡਾ ਤੁਹਾਡੀ ਯਾਦ ਆਉਂਦੀ ਰਹਿੰਦੀ ਆ, ਤੁਹਾਡੇ ਕਮੈਂਟ ਪੜ੍ਹਦੇ ਆ ਤਾਂ ਅਸੀਂ ਬਹਿ ਕੇ ਫਿਰ ਬਹੁਤ ਮਜ਼ਾ, ਬਹੁਤ ਆਨੰਦ ਆਉਂਦਾ ਸਾਨੂੰ ਫਿਰ ਤੁਹਾਡੀਆਂ ਗੱਲਾਂ ਸੁਣ ਕੇ।
ਤੇ ਇੱਦਾਂ ਹੀ ਸਾਡੇ ਚੈਨਲ ਤੇ ਚੰਗਾ ਲੱਗਦਾ ਹੈ। ਤੇ ਦੋਸਤੋ, ਇੱਦਾਂ ਮਾਂ-ਬਾਪ ਜਿਹੜੇ ਆ ਨਾ, ਮਾਂ-ਬਾਪ ਮਿਲਦੇ ਨਹੀਂਗੇ, ਬੜੀ ਮੁਸ਼ਕਲ ਆ।
ਬਿਲਕੁਲ।
ਜਿਨ੍ਹਾਂ ਦੇ ਕੋਲ ਮਾਂ-ਬਾਪ ਹੈਗੇ ਨਾ, ਉਹ ਭਾਗਾਂ ਵਾਲੇ ਆ।
ਸਹੀ ਗੱਲ। ਜਿਨ੍ਹਾਂ ਦੇ ਮਾਂ-ਬਾਪ ਨਹੀਂ ਹੁੰਦੇ, ਉਹਨਾਂ ਨੂੰ ਪੁੱਛ ਕੇ ਦੇਖੋ ਕਿ ਉਹਨਾਂ ਨੂੰ ਕਿੰਨੀ ਉਹਨਾਂ ਦੀ ਲੋੜ ਸੀ, ਪਰ ਨਹੀਂ ਰੱਬ ਨੇ ਉਹਨਾਂ ਨੂੰ ਦਿੱਤੇ।
ਤੇ ਮਾਂ ਉਹਨਾਂ ਨੂੰ ਪੁੱਛ ਕੇ ਦੇਖੋ ਹੂੰ
ਚਲੋ ਇਹ ਤਾਂ ਹੁਣ ਵਾਹਿਗੁਰੂ ਦੀ ਮਰਜ਼ੀ ਹੋ ਆਪਾਂ ਕਹਿ ਸਕਦੇ ਹਾਂ ਨਾ ਕਿ ਉਹ ਵਾਂਝੇ ਰਹਿ ਗਏ ਇਸ ਪਿਆਰ ਤੋਂ।
ਬਿਲਕੁਲ ਹੂੰ ਮਾਂ ਸਹੀ ਗੱਲ ਆ। ਮਾਂ ਬਾਪ ਬਹੁਤ, ਦੇਖੋ ਜੀ, ਰੱਬ ਤੋਂ ਬਾਅਦ ਮਾਂ ਬਾਪ ਆ ਜੀ ਜਿਹੜੇ ਤੁਹਾਨੂੰ ਹਰ ਵੇਲੇ ਤੁਹਾਡੇ ਲਈ ਆਸ਼ੀਰਵਾਦ ਦਿੰਦੇ ਆ, ਹਨਾ।
ਹਾਂਜੀ, ਬਿਲਕੁਲ।
ਤੇ ਇਹ ਜਿਹੜੀਆਂ ਦੁਆਵਾਂ ਜਿਹੜੀਆਂ ਨਾ, ਇਹ ਦੁਆ ਜਿਹੜੀ ਆ ਬਹੁਤ ਜਲਦੀ ਅਸਰ ਕਰਦੀ ਆ, ਔਰ ਦੁਆ ਜਿਹੜੀ ਆ ਕਹਿੰਦੇ ਡਾਇਰੈਕਟ ਰੱਬ ਤੇ ਰੱਬ ਕੋਲ ਪਹੁੰਚਦੀ ਆ ਉਸੇ ਵੇਲੇ, ਕੋਈ ਰੁਕਾਵਟ ਨਹੀਂ ਗੀ।
ਸਹੀ ਗੱਲ ਆ। ਪਹੁੰਚਦੀ ਹੈ, ਹਾਂਜੀ। ਬਿਲਕੁਲ।
ਹਾਂ, ਤੇ ਇਹਦੇ ਇਹ ਤੇ ਮਾਂ ਬਾਪ ਹਮੇਸ਼ਾ ਆਪਣੇ ਬੱਚਿਆਂ ਨੂੰ ਦੁਆਵਾਂ ਹੀ ਦਿੰਦੇ ਆ, ਔਰ ਦੁਆ ਜਿਹੜੀ ਆ ਡਾਇਰੈਕਟ ਸੁਣੀ ਜਾਂਦੀ ਆ।
ਹਾਂਜੀ, ਸਹੀ ਗੱਲ ਆ। ਬਿਲਕੁਲ। ਕੰਮ ਫਿਰ ਪਰਮਾਤਮਾ ਆਪੇ ਕਰਦਾ ਬੱਚਿਆਂ ਦੇ ਨਾਲ ਹੋ ਕੇ।
ਇੱਦਾਂ ਹੀ ਇੱਕ ਬਜ਼ੁਰਗ ਮਾਤਾ ਮੈਡੀਕਲ ਸਟੋਰ 'ਤੇ ਜਾਂਦੀ ਹੈ, ਉੱਥੇ ਬੜਾ ਰਸ਼ ਹੁੰਦਾ।
ਹਾਂਜੀ। ਅੱਛਾ।
ਉਹ ਮੈਡੀਕਲ ਸਟੋਰ 'ਤੇ ਖੜ੍ਹੀ ਹੋ ਜਾਂਦੀ ਹੈ, ਲਾਈਨ 'ਚ ਪਿੱਛੇ ਲੱਗੀ ਰਹਿੰਦੀ ਹੈ, ਦੇਖਦੀ ਰਹਿੰਦੀ ਹੈ ਕਦੋਂ ਮੇਰੀ ਵਾਰੀ ਆਵੇ, ਹੈ ਨਾ। ਅਤੇ ਬੜੇ ਗੌਰ ਨਾਲ ਉਹਦੇ ਦੇਖਦੀ ਹੈ, ਅਤੇ ਉਹ ਮੈਡੀਕਲ ਵਾਲਾ ਵੀ ਉਹਦੇ ਵੱਲ ਦੇਖਦਾ ਵੀ ਮਾਤਾ ਨੇ ਕੁਛ ਲੈਣਾ ਆ, ਹੈ ਨਾ, ਪਤਾ ਨਹੀਂ ਕੀ ਲੈਣਾ ਇਹਨੇ, ਹੈ ਨਾ।
ਅੱਛਾ। ਹੂੰ। ਹੂੰ।
ਉਹਦੇ ਵੱਲ ਦੇਖੀ ਜਾਂਦੀ ਸੀ ਗੌਰ ਨਾਲ ਵਾਲੇ ਨਾਲ।
ਹੂੰ।
ਅਤੇ ਉਹ ਮੈਡੀਕਲ ਵਾਲਾ ਥੋੜ੍ਹਾ ਫਰੀ ਨਹੀਂ ਸੀ, ਮੂਹਰੇ ਰਸ਼ ਸੀਗਾ, ਹੈ ਨਾ।
ਅੱਛਾ।
ਅਤੇ ਥੋੜ੍ਹੀ ਦੇਰ ਇੱਦਾਂ ਉਹ ਵੇਟ ਕਰਦੀ ਰਹੀ ਮਾਤਾ, ਪਰ ਫਿਰ ਉਹਨੇ ਦੇਖਿਆ ਰਸ਼ ਆ, ਕੋਈ ਗੱਲ ਨਹੀਂ।
ਹੂੰ।
ਉਹ ਦੂਸਰੀ ਸਾਈਡ 'ਤੇ ਜਾ ਕੇ ਨਾ ਦਰੱਖਤ ਦੇ ਥੱਲੇ ਬਹਿ ਗਈ, ਪੇੜ ਦੇ ਥੱਲੇ ਛਾਵੇਂ ਬਹਿ ਗਈ।
ਅੱਛਾ, ਅੱਛਾ।
ਅਤੇ ਉਹ ਮੈਡੀਕਲ ਵਾਲਾ ਵੀ ਉਹਨੂੰ ਦੇਖਦਾ ਰਿਹਾ ਨਾ। ਉਹਨੇ ਆਪਣਾ ਕੰਮ ਨਿਬੇੜਿਆ ਸਾਰਾ, ਦਵਾਈਆਂ ਦਵੂਈਆਂ ਦਿੱਤੀਆਂ ਅਤੇ ਦੇ ਕੇ ਅਤੇ ਫਿਰ ਉਹ ਮਾਤਾ ਕੋਲ ਚਲੇ ਗਿਆ।
ਹਾਂਜੀ। ਹੂੰ। ਅੱਛਾ।
ਕਹਿੰਦਾ, ਮਾਤਾ ਦੱਸ ਕੀ ਗੱਲ ਹੈ, ਮੈਂ ਦੇਖ ਰਿਹਾ ਸੀ ਤੇਰੇ ਵੱਲ, ਤੁਸੀਂ ਕੁਛ ਕਹਿਣਾ ਚਾਹੁੰਦੇ ਸੀਗੇ, ਹੈ ਨਾ, ਕੁਛ ਲੈਣਾ ਆ ਜਾਂ ਕੋਈ ਪੈਸੇ ਦੀ ਕਮੀ ਹੈ ਜਾਂ ਕੋਈ ਤੁਹਾਨੂੰ ਪ੍ਰੋਬਲਮ ਹੈ, ਦੱਸੋ, ਹੈ ਨਾ।
ਹਾਂਜੀ। ਹੂੰ। ਅੱਛਾ।
ਉਹ ਕਹਿੰਦੀ, ਮੈਨੂੰ ਕੋਈ ਪੈਸੇ ਦੀ ਕਮੀ ਨਹੀਂ, ਸਾਰਾ ਕੁਛ ਹੀ ਆ ਰੱਬ ਨੇ ਦਿੱਤਾ ਹੋਇਆ, ਹੈ ਨਾ, ਬਹੁਤ ਕੁਛ ਆ।
ਹੂੰ। ਹੂੰ।
ਅਤੇ ਉਹ ਕਹਿੰਦਾ, ਫਿਰ ਫਿਰ ਕੀ ਗੱਲ ਆ?
ਹੂੰ।
ਕਹਿੰਦੀ, ਮਤਲਬ ਮੇਰਾ ਮੁੰਡਾ ਜਿਹੜਾ ਹੈ ਨਾ, ਮੇਰਾ ਬੱਚਾ, ਮੇਰਾ ਲੜਕਾ, ਉਹ ਮਤਲਬ ਮੇਰੇ ਤੋਂ ਦੂਰ ਰਹਿੰਦਾ ਹੈ, ਅਤੇ ਅੱਗੇ ਜਦੋਂ ਛੁੱਟੀਆਂ ਹੁੰਦੀਆਂ ਸੀ ਗਰਮੀਆਂ ਦੀਆਂ ਤਾਂ ਹਰ ਸਾਲ ਮੇਰੇ ਕੋਲ ਆਉਂਦੇ ਸੀ।
ਅੱਛਾ। ਹੂੰ।
ਉਹ ਸ਼ਹਿਰ 'ਚ ਰਹਿੰਦੇ ਆ, ਆਪਣੇ ਪਰਿਵਾਰ ਨਾਲ ਰਹਿੰਦਾ।
ਅੱਛਾ। ਠੀਕ ਆ।
ਅਤੇ ਉਹ ਮੈਡੀਕਲ ਵਾਲਾ ਕਹਿੰਦਾ ਵੀ ਮਾਤਾ ਤੇਰਾ ਘਰ ਹੋਰ ਕੋਈ, ਹੈ ਨਾ, ਤੁਹਾਡੇ ਬਜ਼ੁਰਗ ਹਾਂ ਕਿੱਥੇ ਆ ਉਹ?
ਹੂੰ। ਆ ਵੀ ਤੇਰੇ ਹਸਬੈਂਡ ਕਿੱਥੇ ਆ? ਹਾਂ, ਉਹ ਕਿੱਥੇ ਆ?
ਕਹਿੰਦੀ, ਨਹੀਂ ਉਹ ਤਾਂ ਪੂਰੇ ਹੋ ਚੁੱਕੇ ਆ, ਅਤੇ ਮੈਂ ਇਕੱਲੀ ਰਹਿੰਦੀ ਹਾਂ, ਮੁੰਡੇ ਦੀ ਨੌਕਰੀ ਆ ਸ਼ਹਿਰ 'ਚ, ਉਹਨੂੰ ਕਰਨੀ ਪੈਂਦੀ, ਉਹਨੂੰ ਜਾਣਾ ਪੈਂਦਾ, ਉਹ ਆਪਣੀ ਫੈਮਿਲੀ ਨਾਲ ਰਹਿੰਦਾ ਉੱਥੇ, ਉਹਦੇ ਬੱਚੇ ਆ ਅਤੇ ਮੈਨੂੰ ਮਿਲ ਜਾਂਦੇ ਆਣ ਕੇ ਕਦੇ ਕਦੇ, ਹੈ ਨਾ।
ਅੱਛਾ। ਹਾਂਜੀ। ਠੀਕ ਆ। ਅੱਛਾ, ਅੱਛਾ, ਹੂੰ।
ਅਤੇ ਮੈਂ ਹਰ ਗਰਮੀਆਂ ਨੂੰ ਛੁੱਟੀਆਂ 'ਤੇ ਉਹਨਾਂ ਦਾ ਇੰਤਜ਼ਾਰ ਕਰਦੀ ਹੁੰਦੀ ਹਾਂ।
ਹਾਂਜੀ।
ਉਹ ਦਿਨ ਮੇਰੇ ਲਈ ਬਹੁਤ ਵਧੀਆ ਹੁੰਦੇ ਆ, ਬਹੁਤ ਮੈਨੂੰ ਹੁੰਦਾ ਕਿ ਹੁਣ ਮੇਰੇ ਘਰ 'ਚ ਰੌਣਕ ਲੱਗਣੀ ਹੈ, ਮੇਰੇ ਘਰ 'ਚ ਚਹਿਲ ਪਹਿਲ ਹੋਣੀ ਹੈ, ਅਤੇ ਮੈਂ ਬੜੀ ਬੇਸਬਰੀ ਨਾਲ ਉਹ ਟਾਈਮ ਦਾ ਇੰਤਜ਼ਾਰ ਕਰਦੀ।
ਹੂੰ। ਹਾਂਜੀ।
ਅਤੇ ਕਹਿੰਦੀ ਐਤਕੀ ਉਹਨਾਂ ਦਾ ਫੋਨ ਆਇਆ ਕਿ ਵੀ ਅਸੀਂ ਹੈ ਨਾ ਨਹੀਂ ਆ ਸਕਦੇ, ਹੈ ਨਾ, ਅਸੀਂ ਪਹਾੜਾਂ 'ਚ ਜਾਣਾ ਘੁੰਮਣ ਅਤੇ ਅਸੀਂ ਮਾਤਾ ਤੇਰੇ ਕੋਲ ਨਹੀਂ ਆ ਸਕਦੇ, ਹੈ ਨਾ।
ਹੂੰ। ਅੱਛਾ। ਅੱਛਾ। ਹੂੰ।
ਅਤੇ ਹਾਂ, ਉਹ ਇੰਤਜ਼ਾਰ ਕਰਦੀ ਹੈ ਨਾ ਵੀ ਬੱਚੇ ਆਉਣਗੇ, ਹੈ ਨਾ, ਅਤੇ ਉਹ ਕਹਿੰਦੀ ਨਹੀਂ ਆ ਸਕਦੀ।
ਉਹ ਸਾਲ ਭਰ ਇੰਤਜ਼ਾਰ ਕਰਦੀ ਰਹੀ ਵੀ ਆਉਣਗੇ ਬੱਚੇ ਹਨਾ, ਛੁੱਟੀਆਂ ਹੋਊਗੀਆਂ। ਹਾਂ। ਅੱਛਾ।
ਅਤੇ ਕਹਿੰਦੀ ਮੈਂ ਫਿਰ ਕਹਿੰਦਾ ਮਾਤਾ ਫਿਰ ਮੈਂ ਕੀ ਕਰ ਸਕਦਾ, ਦੱਸ ਇਹਦੀ ਤੇਰੀ ਸੇਵਾ, ਹੈ ਨਾ।
ਹਾਂ।
ਅਤੇ ਉਹ ਕਹਿੰਦੀ ਮੈਂ ਤੇਰੇ ਕੋਲ ਦਵਾਈ ਲੈਣ ਆਈ ਹਾਂ, ਕੋਈ ਇੱਦਾਂ ਦੀ ਦਵਾਈ ਮੈਨੂੰ ਦੇ ਜਿਹਦੇ ਨਾਲ ਮੈਂ ਜਿਹਦੇ ਨਾਲ ਮੈਂ ਆਪਣੇ ਬੱਚਿਆਂ ਨੂੰ ਭੁੱਲ ਸਕਾਂ।
ਹਾਂ। ਹੂੰ। ਹੂੰ।
ਕੋਈ ਇੱਦਾਂ ਦੀ ਮੈਨੂੰ ਦਵਾਈ ਦੇ, ਮੈਂ ਆਪਣੇ ਬੱਚਿਆਂ ਨੂੰ ਭੁੱਲ ਜਾਵਾਂ, ਮੇਰੇ ਕੋਲ ਭੁੱਲ ਨਹੀਂ ਹੁੰਦੇ। ਇੰਨਾ ਕਹਿ ਕੇ ਉਹ ਮਾਤਾ ਉੱਚੀ ਉੱਚੀ ਰੋਣ ਲੱਗ ਪਈ।
ਹੂੰ।
ਅਤੇ ਉਹ ਮੈਡੀਕਲ ਵਾਲਾ ਵੀ ਵਿਚਾਰਾ ਉਹਦੇ ਪੈਰਾਂ 'ਚ ਪੈ ਬੈਠ ਗਿਆ, ਹੈ ਨਾ ਹੈ ਨਾ।
ਹੂੰ।
ਕਹਿੰਦਾ ਮਾਤਾ ਤੂੰ ਫਿਕਰ ਨਾ ਕਰ, ਹੈ ਨਾ, ਕੋਈ ਗੱਲ ਨਹੀਂ, ਮੈਨੂੰ ਆਪਣਾ ਹੀ ਸਮਝ, ਆਪਣਾ ਹੀ ਆਪਣਾ ਬੱਚਾ ਸਮਝ, ਅਤੇ ਮੇਰੀ ਵੀ ਮਾਂ ਹੈ ਨਹੀਂ ਗੀ, ਹੈ ਨਾ, ਅਤੇ ਮੈਂ ਤੈਨੂੰ ਆਪਣੀ ਮਾਂ ਵਾਂਗੂ ਹੀ ਸਮਝਦਾ।
ਹਾਂਜੀ, ਮੈਨੂੰ ਆਪਣਾ ਬੱਚਾ ਸਮਝ ਤੂੰ। ਹਾਂ। ਹੂੰ। ਹਾਂਜੀ।
ਅਤੇ ਅੱਜ ਤੋਂ ਬਾਅਦ ਜਿੰਨੀ ਵੀ ਤੈਨੂੰ ਕੋਈ ਪ੍ਰੋਬਲਮ ਹੋਊਗੀ, ਕੋਈ ਵੀ ਚੀਜ਼ ਦੀ ਲੋੜ ਹੋਵੇ, ਮੈਨੂੰ ਦੱਸਣਾ ਆ, ਮੇਰੇ ਕੋਲੋਂ ਕੋਈ ਵੀ ਲੋੜ ਹੋਵੇ ਤਾਂ ਮੈਨੂੰ ਦੱਸਣਾ, ਮੈਂ ਜਿੰਨਾ ਹੋ ਸਕਿਆ ਤੁਹਾਡੀ ਵੱਧ ਤੋਂ ਵੱਧ ਸੇਵਾ ਕਰੂੰਗਾ।
ਹੂੰ।
ਜੇ ਮੇਰੇ ਘਰ ਚੱਲੋਂ ਤਾਂ ਬਾਹਲਾ ਹੀ ਵਧੀਆ।
ਹਾਂ।
ਅਤੇ ਪਰ ਉਹ ਮਾਤਾ ਕਹਿੰਦੀ ਮੈਂ ਨਹੀਂ, ਘਰ ਤਾਂ ਨਹੀਂ ਜਾਣਾ, ਮੈਂ ਉੱਥੇ ਰਹੂੰਗੀ, ਪਰ ਮੇਰੇ ਨੂੰ ਤੂੰ ਕਦੇ ਕਦੇ ਆਣ ਕੇ ਮਿਲ ਜਾਇਆ ਕਰ, ਹੈ ਨਾ, ਮੇਰੀ ਉਹ ਜਿਹੜੀ ਇੱਕ ਜਿਹੜੀ ਭੁੱਖ ਆ, ਹੈ ਨਾ, ਉਹ ਦੂਰ ਹੋ ਜੂਗੀ, ਹੈ ਨਾ, ਉਹ ਪਿਆਸ ਦੂਰ ਹੋ ਜੂਗੀ, ਹੈ ਨਾ।
ਹੂੰ। ਮਿਲ ਜਾਇਆ ਕਰ, ਹਾਂ। ਹਾਂ, ਸਹੀ ਗੱਲ ਆ। ਸਹੀ ਗੱਲ ਆ।
ਅਤੇ ਇਹ ਦੇਖੋ ਇੱਕ ਛੋਟੀ ਜਿਹੀ ਕਹਾਣੀ ਸੀਗੀ, ਪਰ ਇਹਦੇ ਪਿੱਛੇ ਦੇਖੋ ਤੁਸੀਂ ਕਿੰਨੀ ਵੱਡੀ ਇੱਕ ਸੱਚਾਈ ਆ ਕਿ ਮਾਂ ਬਾਪ ਬੱਚਿਆਂ ਨੂੰ ਭੁੱਲ ਨਹੀਂ ਸਕਦੇ।
ਸੱਚਾਈ ਆ।
ਉਹ ਦਵਾਈ ਲੈਣ ਗਈ ਮਾਂ ਆਪਣੀ, ਹੈ ਨਾ, ਉਹ ਆਪਣੀ ਕਹਿੰਦੀ ਉਹ ਦਵਾਈ ਦੇ ਮੈਨੂੰ ਇੱਦਾਂ ਦੀ ਕੋਈ ਗੋਲੀ ਦੇ ਜਿਹਨਾਂ ਮੈਂ ਆਪਣੇ ਬੱਚਿਆਂ ਨੂੰ ਭੁੱਲ ਜਾਵਾਂ, ਹੈ ਨਾ।
ਹੂੰ। ਬੱਚਿਆਂ ਨੂੰ ਭੁੱਲ ਜਾਵਾਂ। ਕਿੱਦਾਂ ਦੇ ਉਹ ਜਿਗਰੇ ਦੇ ਨਾਲ ਉਹਨੇ ਇਹ ਮਤਲਬ
ਪਰ ਇੱਦਾਂ ਦੀ ਕੋਈ ਦਵਾਈ ਹੈ ਨਹੀਂ, ਹੈ ਨਾ। ਉਹ ਕਿੱਡੇ ਜਿਗਰੇ ਨਾਲ ਗਈ, ਹੈ ਨਾ। ਅਤੇ ਇਹ ਇਸ ਲਈ ਮਾਂ ਬਾਪ ਨਹੀਂ ਲੱਭਦੇ, ਪਰ ਜਦੋਂ ਕੋਈ ਚੀਜ਼ ਹੁੰਦੀ ਆ ਆਪਾਂ ਨੂੰ ਉਹਦੀ ਵੈਲਿਊ ਨਹੀਂ ਪਤਾ ਲੱਗਦੀ।
ਮਾਂ ਬਾਪ ਨੂੰ, ਹਾਂ ਬਿਲਕੁਲ ਸਹੀ ਗੱਲ ਹੈ।
ਜਦੋਂ ਚਲੇ ਜਾਂਦੀ ਆ ਉਸ ਤੋਂ ਬਾਅਦ ਸਾਰੇ ਹੀ ਗੱਲਾਂ ਕਰਦੇ ਆ, ਪਰ ਉਦੋਂ ਕੋਈ ਫਾਇਦਾ ਨਹੀਂ ਗਾ।
ਫਿਰ ਆਪਾਂ ਬਾਅਦ ਚ ਪਛਤਾਉਂਦੇ ਹਾਂ।
ਜੇ ਹੈਗਾ ਨਾ ਮਾਂ ਬਾਪ ਤੁਹਾਡੇ ਨਾਲ ਤੇ ਹੁਣ ਕਰ ਲਓ, ਜੋ ਹੁੰਦਾ ਕਰ ਲਓ, ਜਿੰਨੀਆਂ ਉਹਨਾਂ ਦੇ ਕੋਲੋਂ ਸੀਸਾਂ ਲੈ ਆਉਂਦੀਆਂ, ਦੁਆਵਾਂ ਲੈ ਆਉਂਦੀਆਂ, ਲੈ ਲਓ, ਬਾਅਦ ਦੇ ਵਿੱਚ ਕੋਈ ਫਾਇਦਾ ਨਹੀਂ ਆ।
ਬਿਲਕੁਲ। ਸਹੀ ਗੱਲ ਹੈ। ਉਹ ਮਰਿਆਂ ਦੇ ਬਾਅਦ ਚ ਸਰਾਧ ਕਰਦੇ ਹਾਂ ਆਪਾਂ, ਫਿਰ ਉਹਨਾਂ ਨੂੰ ਆਪਾਂ ਖੀਰ ਪੂੜੇ ਖਿਲਾਉਂਦੇ ਆ ਨਾ, ਕੀ ਕੋਈ ਉਹ ਤਾਂ ਕਿਹਨੇ ਖਾਣੇ ਆ ਬਾਅਦ ਚ, ਜਦ ਉਹਨਾਂ ਨੂੰ ਜੀਂਦੇ ਜੀ ਆਪਾਂ ਖੁਸ਼ ਹੋ ਕੇ ਬੁਲਾਇਆ ਵੀ ਨਹੀਂ।
ਸਰਾਧ ਕਰਦੇ ਆ, ਕਿੰਨਾ ਕੁਛ ਕਰਦੇ ਆ, ਹੂੰ ਫਿਰ ਉਹਨਾਂ ਦੇ ਆਪਾਂ ਸਰਾਧ ਕਰਦੇ ਆ, ਜਿੰਦੇ ਜੀ ਪੁੱਛਦੇ ਵੀ ਨਹੀਂ ਹਨ, ਫਿਰ ਡਰੇ ਹੋਏ ਇੰਨੇ ਹੁੰਦੇ ਭੱਜ ਭੱਜ ਉਹਨਾਂ ਲਈ ਸਰਾਧ ਕਰਦੇ ਆ ਨਾ, ਹਾਂ ਵੀ ਸਾਨੂੰ ਆਣ ਕੇ ਫੜ ਨਾ ਲੈਣ ਤੁਹਾਨੂੰ।
ਹੂੰ। ਹਾਂ, ਫਿਰ ਸਰਾਧ ਕਰਦੇ ਹਾਂ ਆਪਾਂ ਉਹਨਾਂ ਦੇ। ਹੂੰ।
ਤੁਸੀਂ ਪਹਿਲਾਂ ਹੀ ਜਿਹਨੇ ਰੱਜ ਕੇ ਸੇਵਾ ਕੀਤੀ ਉਹਨੂੰ ਸਰਾਧ ਕਰਨ ਦੀ ਲੋੜ ਨਹੀਂ ਪੈਂਦੀ।
ਬਿਲਕੁਲ ਸਹੀ ਗੱਲ ਹੈ।
ਜਿਹਨੇ ਰੱਜ ਕੇ ਮਾਂ ਬਾਪ ਨੂੰ ਖਿਲਾਇਆ, ਸੇਵਾ ਕੀਤੀ ਆ, ਤੇ ਉਹਨੂੰ ਸਰਾਧਾਂ ਦੀ ਲੋੜ ਹੀ ਨਹੀਂ ਪੈਂਦੀ, ਉਹਦੇ ਦਿਲ 'ਚ ਕੋਈ ਖੌਫ ਹੀ ਨਹੀਂ ਹੁੰਦਾ। ਹਾਂ, ਫੇਰ ਕਿਹਨੂੰ ਲੋਕਾਂ ਨੂੰ ਰੋਟੀਆਂ ਖਿਲਾਉਣੀਆਂ।
ਸਹੀ ਗੱਲ ਹੈ। ਨਾਲੇ ਇੱਦਾਂ ਵੀ ਹੈ ਨਾ, ਜਦੋਂ ਹੁਣ ਆਪਾਂ ਆਪਣੇ ਮਾਂ ਬਾਪ ਦੀ ਸੇਵਾ ਨਹੀਂ ਕੀਤੀ ਨਾ, ਤਾਂ ਗਾਂਹ ਕੋਈ ਆਸ ਵੀ ਨਾ ਰੱਖੋ।
ਨਹੀਂ ਨਹੀਂ, ਗਾਂਹ ਵੀ ਨਹੀਂ ਮਿਲਣੀ, ਹਾਂ ਕੋਈ ਆਸ ਨਹੀਂ ਆ ਅੱਜ।
ਤੁਸੀਂ ਆਪਣੇ ਬੱਚਿਆਂ ਤੋਂ ਵੀ ਕੋਈ ਆਸ ਨਾ ਰੱਖੋ ਕਿ ਗਾਂਹ ਤੁਹਾਡੇ ਲਈ ਉਹ ਟਾਈਮ ਕੱਢਣਗੇ। ਜੇ ਤੁਸੀਂ ਆਪਣੇ ਮਾਂ ਬਾਪ ਲਈ ਟਾਈਮ ਨਹੀਂ ਕੱਢ ਸਕਦੇ ਨਾ, ਉਹਨਾਂ ਨੇ ਕੁਛ ਨਹੀਂ ਚਾਹੀਦਾ, ਨਾ ਉਹਨਾਂ ਨੂੰ ਪੈਸਾ ਚਾਹੀਦਾ, ਨਾ ਉਹਨਾਂ ਨੂੰ ਕੱਪੜੇ ਚਾਹੀਦੇ।
ਹੂੰ ਉਹਨਾਂ ਨੇ
ਮਾਂ ਬਾਪ ਨੂੰ ਸਿਰਫ ਇੱਕ ਆ ਕੇ ਬੈਠ ਕੇ ਦਸ ਮਿੰਟ ਉਹਨਾਂ ਗੱਲਬਾਤ ਕਰ ਲਈ ਤੁਸੀਂ, ਉਹੀ ਚਾਹੀਦਾ ਹੁੰਦਾ।
ਬਿਲਕੁਲ।
ਬੱਚਿਆਂ ਤੋਂ ਉਹਨਾਂ ਨੂੰ ਅਖੀਰ 'ਚ ਕੁਛ ਨਹੀਂ ਚਾਹੀਦਾ ਹੁੰਦਾ ਬਜ਼ੁਰਗਾਂ ਨੂੰ।
ਇੰਨਾ ਹੀ ਆ ਵੀ ਜੇ ਤੁਸੀਂ ਹੋ ਸਕੇ ਤਾਂ ਜ਼ਰੂਰ ਆਪਣੇ ਮਾਂ-ਬਾਪ ਦੇ ਕੋਲ ਬੈਠਿਆ ਕਰੋ, ਉਹਨਾਂ ਦੇ ਨਾਲ ਪੰਜ ਮਿੰਟ ਦਸ ਮਿੰਟ ਦੁੱਖ ਸੁੱਖ ਕਰਿਆ ਕਰੋ ਬੈਠ ਕੇ।
ਹੂੰ
ਉਹਨਾਂ ਨੂੰ ਹੋਰ ਕੁਛ ਚੀਜ਼ ਦੀ ਲੋੜ ਨਹੀਂ, ਸਾਡੇ ਪਿਆਰ ਦੀ ਲੋੜ ਆ।
ਕੁਛ ਨਹੀਂ ਚਾਹੀਦਾ ਮਾਂ ਬਾਪ ਨੂੰ, ਪਿਆਰ ਦੀ ਲੋੜ ਆ ਮਾਂ ਬਾਪ ਨੂੰ, ਕੁਛ ਨਹੀਂ ਚਾਹੀਦਾ।
ਹਾਂ, ਬਾਅਦ 'ਚ ਫਿਰ ਆਪਾਂ ਪਛਤਾਉਂਦੇ ਰਹਿ ਜਾਣਾ ਕਿਸੇ ਵੇਲੇ ਕਿ ਆਪਾਂ ਉਹਨਾਂ ਨੂੰ ਦੇ ਨਹੀਂ ਸਕੇ ਉਹ ਚੀਜ਼ਾਂ।
ਹੂੰ ਹਾਂ, ਮਾਂ ਬਾਪ ਤਾਂ ਐਂਡ ਤੱਕ ਬੱਚਿਆਂ ਲਈ ਸੈਕਰੀਫਾਈਸ ਕਰ ਦਿੰਦੇ, ਕੁਰਬਾਨੀਆਂ ਦਿੰਦੇ ਰਹਿੰਦੇ ਆ।
ਉਹ ਸੁੱਖਾਂ ਹੀ ਮੰਗਦੇ ਰਹਿੰਦੇ ਆ, ਪਰਮਾਤਮਾ ਮੇਰੇ ਬੱਚੇ ਦੀ ਤਰੱਕੀ ਹੋਵੇ, ਮੇਰੇ ਬੱਚੇ ਤੰਦਰੁਸਤ ਰਹਿਣ, ਆਪਣੇ ਹਮੇਸ਼ਾ ਅਸੀਸਾਂ ਦਿੰਦੇ ਰਹਿੰਦੇ।
ਹੂੰ
ਤੁਸੀਂ ਕਦੀ ਵੀ ਕਿਸੇ ਮਾਂ ਨੂੰ ਬੈਠੀ ਨੂੰ ਦੇਖ ਲਿਓ, ਉਹ ਅਸੀਸਾਂ ਹੀ ਦਊਗੀ ਆਪਣੇ ਬੱਚੇ ਨੂੰ।
ਬਿਲਕੁਲ, ਉਹਨਾਂ ਨੂੰ ਨਾ ਭੁੱਲਿਓ, ਉਹਨਾਂ ਨੂੰ ਮੈਡੀਕਲ ਤੇ ਦਵਾ ਜਾ ਕੇ ਦਵਾਈਆਂ ਨਾ ਲੈਣੀਆਂ ਪੈਣ ਕਿ ਸਾਨੂੰ ਆਪਣੇ ਬੱਚੇ ਭੁੱਲਣ ਦੀ ਦਵਾਈ ਦੇ ਦਿਓ, ਇਹ ਨਾ ਕਰਨਾ ਪਵੇ ਕਿਸੇ ਮਾਂ ਨੂੰ।
ਪਰ ਤੁਸੀਂ ਉਹਨਾਂ ਨੂੰ ਭੁੱਲੋ ਨਾ। ਹਾਂ, ਜਿੱਥੇ ਵੀ ਦੂਰ ਬੈਠੇ ਆ। ਸਹੀ ਗੱਲ ਹੈ, ਸਹੀ ਗੱਲ ਆ। ਬਿਲਕੁਲ।
ਸੋ ਇਹੀ ਸਾਡੀ ਅੱਜ ਦੀ ਸੀਗੀ ਛੋਟੀ ਜਿਹੀ ਕਹਾਣੀ, ਤੁਹਾਨੂੰ ਕਿੱਦਾਂ ਦੀ ਲੱਗੀ ਜ਼ਰੂਰ ਦੱਸਿਓ, ਹਨਾ?
ਹਾਂਜੀ, ਸਾਨੂੰ।
ਤੇ ਤੇ ਠੀਕ ਹੈ ਜੀ, ਚਲੋ ਹੁਣ ਆਪਾਂ ਜਿਹੜੀ ਹਰ ਵਾਰੀ ਪਾਉਂਦੇ ਆ ਬਾਤ, ਬਾਤ ਵੀ ਪਾਓ ਜੀ ਅੱਜ ਦੀ।
ਹਾਂਜੀ, ਅੱਜ ਦੀ ਬਾਤ ਅੱਜ ਦੀ ਬਾਤ ਹੈਗੀ ਆ ਜੀ, ਬਾਪੂ ਬੋਲੇ ਤਾਂ ਜੁੜ ਜਾਂਦੇ, ਚਾਚਾ ਬੋਲੇ ਤਾਂ ਖੁੱਲ ਜਾਂਦੇ।
ਹੂੰ ਖੁੱਲ ਜਾਂਦੇ। ਅੱਛਾ ਅੱਛਾ, ਬਾਪੂ ਬੋਲੇ ਤਾਂ ਜੁੜ ਜਾਂਦੇ, ਚਾਚਾ ਬੋਲੇ ਤਾਂ ਖੁੱਲ ਜਾਂਦੇ, ਹਨਾ?
ਹਾਂਜੀ। ਹਾਂਜੀ, ਹਾਂ, ਇਹ ਹੁਣ ਤੁਸੀਂ ਦੱਸਣਾ ਆ ਕਿ ਇਹਦਾ ਕੀ ਜਵਾਬ ਆ।
ਚਲੋ ਹੂੰ ਇਹਦੀ ਇਹਦਾ ਕੀ ਜਵਾਬ ਆ ਤੁਸੀਂ ਦੱਸਣਾ।
ਹਾਂਜੀ, ਤਾਂ ਹਾਂ,
ਤੇ ਇਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਇੱਕ ਵਾਰੀ ਫੇਰ। ਤੇ ਚੰਗਾ ਜੀ, ਹੁਣ ਆਪਾਂ ਅਗਲੀ ਵੀਡੀਓ 'ਚ ਮਿਲਾਂਗੇ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।